ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਅੱਜ ਦੇ ਛੋਟੀ ਜਿਹੀ ਵੀਡੀਓ ਵਿੱਚ। ਤੇ ਅੱਜ ਆਪਾਂ ਕੰਮ ਤੇ ਜਾ ਰਹੇ ਹਾਂ। ਹੁਣ ਦੇਖੋ ਮੀਂਹ ਪੈ ਰਿਹਾ ਆਲੇ ਦੁਆਲੇ ਤੇ ਹਨੇਰਾ ਹੀ ਹਨੇਰਾ ਹੋਇਆ ਪਿਆ। ਛੇ ਪੌਣੇ ਸੱਤ ਦਾ ਟਾਈਮ ਆ, ਸੱਤ ਵਜੇ ਲੱਗਣਾ ਕੰਮ ਤੇ। ਤੇ ਮੀਂਹ ਕਾਫੀ ਪੈ ਰਿਹਾ ਦ- ਰਾਤ ਦਾ ਹੀ, ਤੇ ਇਸ ਕਰਕੇ ਠੰਡ ਤਾਂ ਹੋਈ ਆ, ਚਲੋ ਸੁੱਕੀ ਠੰਡ ਨਹੀਂ ਪੈਂਦੀ, ਪਰ ਮੀਂਹ ਲੱਗਦਾ ਨਹੀਂ ਹਟੂਗਾ। ਤੇ ਬਾਕੀ ਜਿਹੜੇ ਨਵੇਂ ਆ ਰਹੇ Italy ਵਿੱਚ, ਤੇ ਉਹਨਾਂ ਨੂੰ ਇਹੀ ਆਪਾਂ ਕਹਿਣਾ ਚਾਹੁੰਦੇ ਹਾਂ ਵੀ ਸਟਰਗਲ ਕਰਨੀ ਚਾਰ ਪੰਜ ਸਾਲ, ਉਦੋਂ ਬਾਅਦ 'ਚ ਫਿਰ ਤੁਸੀਂ ਸੈੱਟ ਜਦੋਂ ਹੋ ਗਏ ਫਿਰ ਪ੍ਰੋਬਲਮ ਘੱਟ ਜਾਂਦੀ ਥੋੜ੍ਹੀ ਜਿਹੀ। ਤੇ ਹੌਲੀ ਹੌਲੀ ਜਦੋਂ ਬੰਦਾ ਆਉਂਦਾ ਆ, ਉਹਨੂੰ ਬੋਲੀ ਵੀ ਨਹੀਂ ਇੱਕ ਆਉਂਦੀ ਤੇ ਨਾ ਉਹਦੇ ਕੋਲ ਕੋਈ ਸਾਧਨ ਹੁੰਦਾ ਆ, ਲਾਈ ਲਾਇਸੈਂਸ ਲੈਣਾ ਵੀ ਔਖਾ। ਮਿਲ ਜਾਂਦਾ ਕੋਈ ਨਹੀਂ, ਮਿਹਨਤ ਕਰਕੇ ਮਿਲ ਜਾਂਦਾ, ਸਾਰਾ ਕੁਛ ਹੋ ਜਾਂਦਾ। ਤੇ ਵੱਡੀ ਪ੍ਰੋਬਲਮ ਇਹੀ ਆ ਵੀ ਬੋਲੀ ਦੀ ਘਾਟ। ਬੋਲੀ ਬੰਦੇ ਨੂੰ ਆ ਜਾਂਦੀ, ਇੱਥੇ ਆਣ ਕੇ ਹੀ ਆਉਂਦੀ ਆ। ਤੇ ਇੰਡੀਆ ਕਿਹੜਾ ਆਪਾਂ ਸਿੱਖ ਕੇ ਆਉਂਦੇ ਆ, ਤੇ ਨਾ ਹੀ ਕਿਤਾਬਾਂ ਤੋਂ ਪੜ੍ਹ ਕੇ ਬੋਲੀ ਆਉਂਦੀ ਆ। ਜਦੋਂ ਕੰਮ 'ਤੇ ਲੱਗਾਂਗੇ ਤੇ ਇਟਾਲੀਅਨ ਨਾਲ ਕਿਸੇ ਨਾਲ ਕੰਮ 'ਤੇ ਜਾਂ ਗੱਲਾਂ ਬਾਤਾਂ ਕਰਾਂਗੇ, ਫੇਰ ਹੀ ਆਉਣੀ ਆ ਬੋਲੀ। ਤੇ ਜਦੋਂ ਮੈਂ ਆਇਆ ਸੀਗਾ ਮੈਨੂੰ ਵੀ ਇੱਦਾਂ ਹੀ ਸੀ, ਤੇ ਚਾਰ ਮਹੀਨੇ ਮੈਂ ਵੇ- ਵਿਹਲਾ ਰਿਹਾ ਹਾਂ। ਤੇ ਥੋੜ੍ਹਾ ਪਿੱਛੇ ਦਾ ਵੀ ਕੰਮ ਪਹਿਲਾਂ ਕੀਤਾ ਰੈਸਟੋਰੈਂਟ 'ਚ। ਤੇ ਜਿਹੜਾ ਕੰਮ 'ਤੇ ਮੈਂ ਲੱਗਾ ਚਾਰ ਮਹੀਨੇ ਬਾਅਦ, ਤੇ ਉਦੋਂ ਮੈਨੂੰ ਜ਼ੀਰੋ ਬੋਲੀ ਸੀਗੀ ਆਉਂਦੀ। ਤੇ ਉਦੋਂ ਬਹੁਤ ਔਖਾ ਹੋਇਆ, ਕਿਉਂਕਿ ਇੱਕ ਤਾਂ ਬੰਦੇ ਨੂੰ ਬੋਲੀ ਨਹੀਂ ਆਉਂਦੀ ਹੁੰਦੀ, ਤੇ ਉੱਤੋਂ ਸਾਰੇ ਇਟਾਲੀਅਨ ਜਦੋਂ ਕੰਮ 'ਤੇ ਸੀਗੇ ਮੇਰੀ ਫੈਕਟਰੀ 'ਚ। ਤੇ ਹੌਲੀ ਹੌਲੀ ਫਿਰ ਚਾਰ ਤਿੰਨ ਚਾਰ ਸਾਲ ਲੱਗ ਗਏ ਇੱਦਾਂ ਹੀ ਕਰਦਿਆਂ ਨੂੰ, ਪੰਜ ਵੀ ਲੱਗ ਗਏ ਮੇਰੇ ਹਿਸਾਬ ਨਾਲ। ਤੇ ਬਾਅਦ 'ਚ ਜਦੋਂ ਪਤਾ ਲੱਗਣ ਲੱਗ ਪਿਆ ਵੀ ਹਾਂ, ਸਮਝਣ ਲੱਗੀ ਇਕੱਲੀ ਇਕੱਲੀ ਚੀਜ਼ ਦੀ, ਫਿਰ ਬੰਦਾ ਸੌਖਾ ਜਿਹਾ ਹੋ ਜਾਂਦਾ। ਤੇ ਬਾਅਦ 'ਚ ਲਾਇਸੈਂਸ ਲੈ ਲਿਆ ਦੋ ਹਜ਼ਾਰ ਗਿਆਰਾਂ 'ਚ, ਤੇ ਉਦੋਂ ਵੀ ਸੌਖਾ ਹੋ ਗਿਆ। ਤੇ ਜਦੋਂ ਮੈਂ ਆਇਆ ਸੀ ਮੈਨੂੰ ਚਲੋ ਘਰ ਦੀ ਕੋਈ ਪ੍ਰੋਬਲਮ ਨਹੀਂ ਆਈ, ਕਿਉਂਕਿ ਆਪਾਂ ਤਾਂ ਆਪਣੇ ਮਾਮੇ ਦੀ ਫੈਮਿਲੀ 'ਚ ਇੱਥੇ ਆਏ ਸੀਗੇ। ਤੇ ਮੈਨੂੰ ਤਾਂ ਇੱਦਾਂ ਲੱਗਦਾ ਸੀ ਜਿੱਦਾਂ ਮੈਂ ਨਾਨਕੇ ਪਿੰਡ ਆ ਗਿਆ, ਕਿਉਂਕਿ ਸਾਰੇ ਇੱਥੇ ਸੀਗੇ, ਮਾਮੇ ਦਾ ਮੁੰਡਾ, ਤਾਰੀ। ਤੇ ਬਾਕੀ ਇਹ ਪ੍ਰੋਬਲਮ ਆਈ ਆ ਇੱਕ, ਜਦੋਂ ਕੰਮ 'ਤੇ ਜਾਂਦੇ ਸੀਗੇ ਉਦੋਂ ਸਾਈਕਲ 'ਤੇ, ਤੇ ਜਿੱਦਣ ਮੀਂਹ ਪੈਂਦਾ ਸੀਗਾ ਉਦਣ ਤੁਰ ਕੇ। ਤੇ ਹੌਲੀ ਹੌਲੀ ਫਿਰ ਲਾਇਸੈਂਸ ਲੈ ਲਿਆ।
ਫਿਰ ਸੌਖਾ ਹੁੰਦਾ ਜਾਂਦਾ ਕੰਮ। ਇਸ ਕਰਕੇ ਚਾਰ ਪੰਜ ਸਾਲ ਪਹਿਲਾਂ ਇੱਦਾਂ ਕਰਨੇ ਪੈਣੇ ਆ। ਜਦੋਂ ਹੋ ਗਏ ਫਿਰ ਫਿਰ ਤੁਸੀਂ ਨਿਕਲ ਆਉਣਾ ਅਤੇ ਫਿਰ ਬਾਅਦ 'ਚ ਤੁਹਾਨੂੰ ਸਾਰਾ ਕੁਛ ਸੌਖਾ ਲੱਗਣ ਲੱਗ ਪੈਣਾ। ਫਿਰ ਤੁਹਾਡੇ ਕੋਲ ਆਪਣਾ ਲਾਇਸੈਂਸ ਹੋਣਾ, ਆਪਣਾ ਕੰਮ ਹੋਣਾ ਅਤੇ ਪੰਜ ਦਿਨ ਫਿਰ ਤੁਸੀਂ ਕੰਮ ਕਰੋ ਅਤੇ ਸ਼ਨੀ ਐਤਵਾਰ ਨੂੰ ਜਿੱਥੇ ਮਰਜ਼ੀ ਜਾਓ, ਆਪਣਾ ਖਾਓ ਪੀਓ। ਅਤੇ ਪਹਿਲਾਂ ਚਾਰ ਪੰਜ ਸਾਲ ਡਟ ਕੇ ਮਿਹਨਤ ਕਰਨੀ। ਮਿਹਨਤ ਤਾਂ ਚੱਲ ਆਪਾਂ ਕਰਦੇ ਹੀ ਹਾਂ, ਕਿਉਂਕਿ ਜਿਹੜੀਆਂ ਆਪਣਾ ਪ੍ਰੋ ਪ੍ਰੋਬਲਮ ਆਉਂਦੀਆਂ ਆ, ਬੋਲੀ ਦੀ ਹੋ ਗਈ, ਇੱਕ ਸਾਧਨ ਦੀ ਹੋ ਗਈ, ਇਹ ਹੌਲੀ ਹੌਲੀ ਆ ਜਾਂਦੇ ਸਾਰਿਆਂ ਕੋਲ, ਕੋਈ ਵੱਡੀ ਪ੍ਰੋਬਲਮ ਨਹੀਂ ਹੈਗੀ। ਅਤੇ ਬਸ ਸਬਰ ਰੱਖਣਾ ਅਤੇ ਬਾਕੀ ਸਾਰਾ ਕੁਝ ਹੋ ਹੀ ਜਾਣਾ। ਬਾਕੀ ਮਿਹਨਤ ਤਾਂ ਆਪਾਂ ਪਤਾ ਹੀ ਆ ਪੰਜਾਬੀ ਕਰਦੇ ਹੀ ਆ। ਜਿਹੜੇ ਕੰਮ ਇਟਾਲੀ ਨਹੀਂ ਕਰ ਸਕਦੇ ਉਹ ਪੰਜਾਬੀ ਕਰ ਲੈਂਦੇ ਆ। ਬਸ ਇਹੀ ਸੀਗਾ ਤੁਹਾਨੂੰ ਦੱਸਣਾ ਅਤੇ ਡਟ ਕੇ ਕੰਮ ਕਰਦੇ ਰਹੋ। ਅਤੇ ਤੁਸੀਂ ਵੀ ਕਹਿੰਦੇ ਹੋਣੇ ਅੱਜ ਗਿਆਨ ਦੇਣ ਲੱਗ ਪਿਆ। ਚਲੋ ਆਪਣਾ ਬਣਦਾ ਆ ਹੁਣ, ਆਪਾਂ ਨੂੰ ਵੀ ਹੋ ਗਿਆ Italy ਵਿੱਚ ਉੱਨੀ ਕੁ ਸਾਲ। ਲੋਕੀ ਤਾਂ ਵੈਸੇ ਚਾਰ ਪੰਜ ਸਾਲ ਜਿਹੜੇ ਆ ਉਹ ਗਿਆਨ ਦੇਈ ਜਾਂਦੇ। ਅਤੇ ਚਲੋ ਠੀਕ ਹੈ ਜੀ, ਹੁਣ ਚੱਲੀਏ ਕੰਮ 'ਤੇ। ਮੀਂਹ ਅੱਜ ਲੱਗਦਾ ਨਹੀਂ ਹਟੂਗਾ। ਚਲੋ ਗੱਡੀ ਦੀ ਇਹੀ ਸੌ ਸੌਖ ਆ ਵੀ ਬੰਦਾ ਚੱਲ ਜਾਂਦਾ ਸਹੀ ਤਰੀਕੇ ਨਾਲ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।